अ, हाँ जी, अपना हमारे बीच जो है ਹਰਮਨ ਪਿਆਰੇ ਲਵਲੀਨ ਸਿੰਘ ਸੈਣੀ ਜੀ ਜੋ ਹੈ, ਜੋ ਆਲ ਇੰਡੀਆ ਸੈਣੀ ਸਮਾਜ ਦੇ ਪ- ਆਪਣਾ ਪ- ਪੰਜਾਬ ਦੇ ਪ੍ਰੈਜ਼ੀਡੈਂਟ ਹਨ, ਉਹਨਾਂ ਨੇ ਵਿਜ਼ਿਟ ਕੀਤਾ ਤੇ ਬੇਸਿਕਲੀ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਸੈਣੀ ਸਮਾਜ ਵਿੱਚ ਆਉਣ ਵਾਲੀਆਂ ਜਿਹੜੀਆਂ ਵੀ ਮ- ਮੁਸ਼ਕਿਲਾਂ ਨੇ, ਉਹਨਾਂ ਤੇ ਕਾਫੀ ਵਿਚਾਰ ਵਿਮਰਸ਼ ਕੀਤਾ। ਉਰੇ ਬਹੁਤ ਜ਼ਿਆਦਾ ਜਿਹੜੇ ਮਤਲਬ ਸਾਹਿਬਾਨ ਮੌਜੂਦ ਸੀ ਤੇ ਸ- ਹੋਰ ਵੀ ਅ, ਮੈਂਬਰਾਂ ਨੇ ਦੱਸਿਆ ਕਿ ਜਿਵੇਂ ਕਿ ਅ, ਸੈਣੀ ਸਮਾਜ ਵਿੱਚ ਅੱਜ ਕੱਲ੍ਹ ਜਿਹੜਾ ਹੈਗਾ ਮੈਰਿਜ ਦੀ ਬੜੀ ਪ੍ਰੋਬਲਮ ਆ ਰਹੀ ਹੈਗੀ ਹੈ। ਸੈਕੰਡਲੀ ਜਿਹੜਾ ਹੈਗਾ ਇੰਨੀ ਸੁਸਾਇਟੀ 'ਚ ਇੰਨੀ ਕੰਟਰੀਬਿਊਸ਼ਨ ਦੇ ਬਾਵਜੂਦ ਜਿਹੜਾ ਹੈਗਾ ਸੈਣੀ ਸਮਾਜ ਦਾ ਕੋਈ ਬੰਦਾ ਮਤਲਬ ਕਿ ਕਿਸੇ ਉੱਚੀ ਪੋਸਟ ਤੇ ਪਹੁੰਚ ਨਹੀਂ ਪਾ ਰਿਹਾ ਹੈਗਾ। ਤੇ ਉਹਨਾਂ ਨੇ ਕਿਹਾ ਕਿ ਆਪਾਂ ਜਿਹੜਾ ਹੈਗਾ ਸਾਰੇ ਕ- ਰਲ ਮਿਲ ਕੇ ਇਕੱਠੇ ਹੋ ਕੇ ਤੇ ਇੱਕ ਟੀਮ ਵਰਕ ਦੇ ਤਹਿਤ ਜਿਹੜਾ ਹੈਗਾ ਆਪਾਂ ਜਿਹੜਾ ਹੈਗਾ ਅ, ਸੈਣੀ ਸਮਾਜ ਨੂੰ ਜਿਹੜਾ ਹੈਗਾ ਪ੍ਰਮੋਟ ਕਰਨਾ ਤੇ ਆਪਾਂ ਜਿਹੜਾ ਹੈਗਾ ਆਪਣੀ ਜਿਹੜੀ ਵੀ ਆਪਣੀ ਭਾਗੀਦਾਰੀ ਹੈਗੀ ਆ, ਉਹਨੂੰ ਆਪਾਂ
Today, Lovleen Saini ji from Patiala has reached our office, Ludhiana. Uh, they are president of A I S S All India Saini Samaj uh, Punjab. So we have discussed about uh, Saini society, about industry field uh, and education field and political and social activity field. We will increase our activity in all field as well as Punjab and India level. Thank you.
Sir, ਅੱਜ ਤੁਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਹੋ, ਕਿੱਦਾਂ ਲੱਗਦਾ ਸੈਣੀ ਦਾ?
ਅੱਜ ਮੈਂ ਬਹੁਤ ਹੈਰਾਨ ਹੋਇਆ ਕਿ ਮੈਂ ਇੱਕ ਛੋਟੇ ਜਿਹਾ ਸੱਦਾ ਦਿੱਤਾ ਸੀ ਅੰਕੀ ਜੀ ਨੂੰ, ਰਵਿੰਦਰ ਜੀ ਨੂੰ, ਕਿ ਮੈਂ ਲੁਧਿਆਣੇ ਆ ਕੇ ਮਿਲਣਾ ਚਾਹੁੰਦਾ ਹਾਂ, ਕਿਉਂਕਿ ਅਹ, ਦੋ ਤਿੰਨ ਮਹੀਨੇ ਹੋ ਗਏ ਮੇਰੀ ਅਹ, ਪੰਜਾਬ ਦੀ ਪ੍ਰਧਾਨਗੀ ਦੇ। ਤਾਂ ਉਸ ਤੋਂ ਬਾਅਦ ਤਾਂ ਮੈਂ ਬਹੁਤ ਹੈਰਾਨ ਰਹਿ ਗਿਆ ਕਿ ਇੱਕ ਛੋਟੇ ਸੱਦੇ ਤੋਂ ਬਾਅਦ ਇਹਨਾਂ ਨੇ ਇੰਨੀ ਸ਼ਾਨਦਾਰ ਮੀਟਿੰਗ ਦਾ ਆਯੋਜਨ ਕੀਤਾ। ਮੈਂ ਰਿਣੀ ਹਾਂ ਇਹਨਾਂ ਦਾ, ਤਾਂ ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਅੱਜ ਦੀ ਮੀਟਿੰਗ ਕਰਕੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਅੱਜ ਦੀ ਮੀਟਿੰਗ?
ਅੱਜ ਦਾ ਮੇਰਾ ਮੇਨ ਉਦੇਸ਼ ਇਹ ਸੀ ਕਿ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਪ੍ਰਧਾਨ ਦੇ ਨਾਤੇ ਪੰਜਾਬ ਦੇ, ਤਾਂ ਮੇਰਾ ਇਹ ਫਰਜ਼ ਬੈਠਦਾ ਕਿ ਮੈਂ ਪੂਰੀ ਲਾਹੇਵੰਦ ਤਰੀਕੇ ਨਾਲ ਪੰਜਾਬ 'ਚ ਜਿਹੜੀ ਯੂਨਿਟਸ ਹੈ, ਪੂਰੇ ਜ਼ਿਲ੍ਹੇ 'ਚ, ਪੂਰੇ ਪੂਰੇ ਬਲਾਕ ਪੱਧਰ ਤੇ, ਪੂਰੇ ਪਿੰਡ ਲੈਵਲ ਤੇ ਅਸੀਂ ਬਣਾਉਣੀਆਂ ਹਨ। ਤਾਂ ਉਸੇ ਲੜੀ ਦੇ ਤਹਿਤ ਅਸੀਂ ਅੱਜ ਇੱਥੇ ਲੁਧਿਆਣਾ ਵਿਜ਼ਿਟ ਕੀਤਾ ਹੈ। ਤਾਂ ਇੱਕ ਆਪਸ 'ਚ ਸਹਿਮਤੀ ਬਣੀ ਹੈ ਸਾਰਿਆਂ ਦੀ ਕਿ ਦੋ ਮਹੀਨੇ ਦੇ ਅੰਦਰ ਅਸੀਂ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਲੁਧਿਆਣਾ ਯੂਨਿਟ ਦੀ ਯੂਥ ਤੇ ਸੀਨੀਅਰ ਦੀ ਜਿਹੜੀ ਟੀਮ ਹੈ, ਉਹ ਬਹੁਤ ਜਲਦੀ ਡਿਕਲੇਅਰ ਕਰਾਂਗੇ ਤੇ ਇੱਕ ਸਟਰੋਂਗ ਜਿਹੜੀ ਸੰਗਠਨ ਹੈ ਇੱਥੇ ਲੁਧਿਆਣੇ ਵਿੱਚ, ਉਹਦੀ ਸਿਰਜਣਾ ਕੀਤੀ ਜਾਏ।
ਸਰ, ਤੁਹਾਨੂੰ ਨਹੀਂ ਲੱਗਦਾ ਸੈਣੀ ਸਮਾਜ ਦੇ ਵਿੱਚ ਜਿਹੜੇ ਗੁੱਟਬਾਜ਼ੀ ਕਾਫੀ ਚੱਲਦੀ ਆ ਰਹੀ ਹੈ? ਜੇ ਕਹਿੰਦੇ ਇੱਕ ਨੂੰ ਪ੍ਰਧਾਨਗੀ ਮਿਲਦੀ, ਸਾਨੂੰ ਵੀ ਮਿਲੀ, ਤੇ ਹਰੇਕ ਦੇ ਵਿੱਚ।
ਵੈਸੇ ਤਾਂ ਜੀ ਪ੍ਰਧਾਨਗੀ ਕੋਈ ਇੱਕ ਕੰਡਿਆਂ ਦਾ ਤਾਜ ਹੀ ਹੁੰਦਾ ਹੈ। ਮਤਲਬ ਜਿਹੜਾ ਬੰਦਾ ਲੈਂਦਾ ਹੈ, ਉਹਦੇ ਵਾਸਤੇ ਉਹਨੂੰ ਪਤਾ ਹੁੰਦਾ ਹੈ ਕਿ ਕਿੰਨਾ ਔਖਾ ਮੈਨੇਜ ਕਰਨਾ ਹੁੰਦਾ ਹੈ। ਹਰ ਇੱਕ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ, ਪਰ ਮੈਂ ਕਹਿੰਦਾ ਜਿਹੜਾ ਬੰਦਾ ਇਸ ਚੀਜ਼ ਨੂੰ ਚਾਹੁੰਦਾ ਹੈ ਕਿ ਮੈਂ ਪ੍ਰਧਾਨ ਬਣਨਾ, ਤਾਂ ਮੇਰੇ ਖਿਆਲ 'ਚ ਖੁਸ਼ੀ ਨਾਲ ਬਣਾਓ ਉਸ ਨੂੰ, ਵਧੀਆ ਗੱਲ ਹੈ, ਉਹਨੂੰ ਇਸ ਦਾ ਇੰਜੋਏ ਕਰਨਾ ਚਾਹੀਦਾ ਪ੍ਰਧਾਨਗੀ ਦਾ। ਇਹ ਜ਼ਿਆਦਾ ਇੱਕ ਮਤਲਬ ਬਹੁਤ ਜ਼ਿੰਮੇਵਾਰੀ ਵਾਲਾ ਮਤਲਬ ਪਦ ਹੁੰਦਾ ਹੈ ਜਿਸ ਦੀ ਗਰਿਮਾ ਰੱਖਣੀ ਪੈਂਦੀ ਹੈ। ਤੁਹਾਡੇ ਸ਼ਬਦਾਂ 'ਚ, ਤੁਹਾਡੇ ਕਿਰਦਾਰ 'ਚ, ਤੁਹਾਡੇ ਸਲੀਕੇ 'ਚ, ਹਰ ਇੱਕ ਤਰੀਕੇ 'ਚ ਤੁਹਾਡੀ ਜਿਹੜੀ ਪਦ ਦੀ ਜਿਹੜੀ ਗਰਿਮਾ ਉਹ ਦਿਖਣੀ ਚਾਹੀਦੀ ਹੈ। ਇਹੋ ਜਿਹਾ ਪ੍ਰਧਾਨ ਚਾਹੀਦਾ, ਉਹ ਕੋਈ ਵੀ ਹੋ ਸਕਦਾ।
ਸਰ, ਪੰਜਾਬ ਦੇ ਵਿੱਚ ਸੈਣੀ ਸਮਾਜ ਦੇ ਬਾਰੇ ਲੋਕੀ ਕੋਈ ਅੱਛਾ ਨਹੀਂ ਸੋਚਦੇ। ਜਿੱਦਾਂ ਤੁਸੀਂ ਕਿਹਾ ਕਿ ਮਾਲੀ ਸੈਣੀ ਹੋ ਗਏ, ਸੈਣੀ ਦੇ ਬਾਰੇ ਪਤਾ ਹੀ ਨਹੀਂ ਹੈਗਾ ਕਿਸੇ ਨੂੰ। ਉਹਨਾਂ ਨੂੰ ਕਿੱਦਾਂ ਜਾਗਰੂਕ ਕਰਨਾ?
ਦੇਖੋ, ਸੈਣੀ ਨਹੀਂ ਪਤਾ, ਉਹ ਮੇਰੇ ਖਿਆਲ 'ਚ ਉਹਨਾਂ ਲੋਕਾਂ ਦੀ ਗਲਤੀ ਹੈ ਜਿਹਨਾਂ ਨੂੰ ਨਹੀਂ ਪਤਾ। ਸਮਾਜ ਤਾਂ ਆਪਣੇ ਆਪ 'ਚ ਇੱਕ ਬੜੀ ਵੱਡੀ ਤੇ ਬੜੀ ਵਧੀਆ ਪਛਾਣ ਰੱਖਦਾ ਹੈ।
ਪੰਜਾਬ ਦੇ ਪੰਜਾਬ
ਬੜੇ ਵਧੀਆ ਕਿਰਦਾਰ ਪੰਜਾਬ 'ਚ ਹੋਏ ਹਨ, ਬੜੇ ਵਧੀਆ ਮਿਨਿਸਟਰ ਚੌਧਰੀ ਦਿਲਬਾਗ ਜੀ ਹੋਏ ਹਨ ਤੇ ਮੌਜੂਦਾ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਜੀ, ਉਹ ਵੀ ਸੈਣੀ ਕਮਿਊਨਿਟੀ ਬਿਲੋਂਗ ਕਰਦਾ। ਬੜੇ ਬੜੇ ਸਪੋਰਟਸਮੈਨ ਹੋਏ ਹਨ, ਰੂਪ ਰੂਪਾ ਸੈਣੀ ਇੰਡੀਅਨ ਓਲੰਪਿਕ ਟੀਮ ਦੀ ਮਤਲਬ ਹਾਕੀ ਦੀ ਕੈਪਟਨ ਵੀ ਰਹੇ ਹਨ। ਤਾਂ ਮਤਲਬ ਇਹ ਨਾਮਵਰ ਸ਼ਖਸੀਅਤਾਂ ਸੈਣੀ ਕਮਿਊਨਿਟੀ 'ਚ ਰਹੀਆਂ ਹਨ ਤੇ ਹੁਣ ਵੀ ਮੌਜੂਦਾ ਸਮੇਂ 'ਚ ਵੀ ਹੈਗੀਆਂ ਹਨ। ਪਰ ਇਹ ਹੈ ਵੀ ਅਸੀਂ ਕਿਤੇ ਨਾ ਕਿਤੇ ਅਣਗੌਲੀ ਕਰੀ ਵੀ ਕੌਮ ਹੈ, ਜਿਹਨੂੰ ਕਿ ਬੜੀ ਜਲਦੀ ਅਸੀਂ ਜਾਗਰੂਕ ਕਰਾਂਗੇ ਸਮਾਜ ਨੂੰ ਤੇ ਲੋਕਾਂ ਨੂੰ ਦੱਸਾਂਗੇ ਕਿ ਜਿਹੜਾ ਸਾਡਾ ਸਮਾਜ ਹੈ ਉਹ ਇੱਕ ਬਹੁਤ ਵਧੀਆ ਵਿਰਾਸਤ 'ਚੋਂ ਸਾਡਾ ਜਿਹੜਾ ਸਮਾਜ ਹੈ ਉਹ ਨਿਕਲਿਆ ਹੋਇਆ ਹੈ। ਬੜਾ ਮਤਲਬ ਪੁਰਾਣਾ ਸਮਾਜ ਹੈ ਜਿਹਦੀ ਕਿ ਪੂਰੇ ਇੰਡੀਆ 'ਚ ਸਾਡੀ ਦੀ ਹੋਂਦ ਕਾਇਮ ਹੈ ਤੇ ਬੜੇ ਵਧੀਆ ਕਾਇਮ ਹੈ।
ਜਾਗਰੂਕ ਕਰਨ ਲਈ ਕੀ?
ਦੇਖੋ ਜੀ, ਅਸੀਂ ਸੈਮੀਨਾਰ ਹਰ ਇੱਕ ਜ਼ਿਲ੍ਹੇ 'ਚ ਕਰਾਂਗੇ, ਜਿਹੜੀ ਸਾਡੀ ਕੋਸ਼ਿਸ਼ ਹੈ, ਕਿਉਂਕਿ ਬਿਨਾਂ ਸੈਮੀਨਾਰ ਤੋਂ ਕੋਈ ਜਾਗਰੂਕ ਨਹੀਂ ਹੁੰਦਾ। ਜਦੋਂ ਅਸੀਂ ਵੱਡੇ ਪੱਧਰ 'ਤੇ ਸ਼ੋਅ ਕਰਾਂਗੇ, ਵੱਡੇ ਪੱਧਰ 'ਤੇ ਮੀਟਿੰਗ ਕਰਾਂਗੇ, ਉੱਥੇ ਹੀ ਜਾਗਰੂਕਤਾ ਆਉਂਦੀ ਹੈ ਸਮਾਜ 'ਚ, ਉੱਥੇ ਹੀ ਪਤਾ ਲੱਗਦਾ ਸਮਾਜ ਨੂੰ ਕਿ ਇਹ ਸੰਗਠਨ ਹੈ। ਆਪਸ 'ਚ ਸਭ ਤੋਂ ਬੜੀ ਗੱਲ ਹੈ ਕਿ ਸੰਗਠਨ ਬਣਾਉਣ ਦਾ ਸਾਡਾ ਕੋਈ ਵਿਸ਼ੇਸ਼ ਮੰਤਵ ਤਾਂ ਨਹੀਂ, ਇਹੀ ਹੈ ਵੀ ਆਪਸ 'ਚ ਅਸੀਂ ਮਿਲ ਜੁਲ ਸਕੀਏ, ਕਿਉਂਕਿ ਅਜੋਕੇ ਯੁੱਗ 'ਚ ਪਰਮਾਤਮਾ ਨਾ ਕਰੇ ਕਿਸੇ ਨੂੰ ਦੁੱਖ ਤਕਲੀਫ ਆਉਂਦੀ ਹੈ ਤਾਂ ਨਾਲ ਸਾਂਝੀ ਕਰ ਸਕੀਏ, ਉਹਦੇ ਨਾਲ ਖੜ ਸਕੀਏ। ਤੇ ਆਪਸ 'ਚ ਰਿਸ਼ਤੇ ਨਾਤੇ ਦੀ ਜਿਹੜੀ ਸਮੱਸਿਆ ਆ ਰਹੀ ਹੈ, ਉਹ ਸਾਡਾ ਮੇਜਰ ਜਿਹੜਾ ਮਤਲਬ ਕਮਿਊਨਿਟੀ ਨੂੰ ਫੇਸ ਕਰਨਾ ਪੈ ਰਿਹਾ ਇਸ ਸਮੇਂ ਕਿ ਸਾਨੂੰ ਰਿਸ਼ਤੇ ਨਾਤੇ 'ਚ ਬੜੀ ਪ੍ਰੋਬਲਮ ਆ ਰਹੀ ਹੈ। ਲੜਕੀਆਂ ਨੂੰ ਵਧੀਆ ਮੈਚ ਨਹੀਂ ਮਿਲ ਰਹੇ, ਲੜਕਿਆਂ ਨੂੰ ਲੜਕੀਆਂ ਨਹੀਂ ਮਿਲ ਰਹੀਆਂ। ਤਾਂ ਇਹ ਜਿਹੜੀ ਕਮੀ ਹੈ ਆਪਸ ਸਮਾਜ ਦੀ, ਤਾਂ ਸਾਡੀ ਕੋਸ਼ਿਸ਼ ਹੋਏਗੀ ਅਸੀਂ ਇਸ ਕਮੀ ਨੂੰ ਦੂਰ ਕਰੀਏ। ਆਪਸ 'ਚ ਜਦ ਮਿਲਾਂਗੇ, ਬੈਠਾਂਗੇ, ਸਾਲ 'ਚ ਦੋ ਵਾਰੀ ਮਿਲਾਂਗੇ, ਤਿੰਨ ਵਾਰੀ ਮਿਲਾਂਗੇ, ਤਾਂ ਆਪਸ 'ਚ ਸਹਿਚਾਰ ਵਧੇਗਾ, ਆਪਸ 'ਚ ਰਿਲੇਸ਼ਨ ਵਧਣਗੇ ਤੇ ਸਾਰੀਆਂ ਗੱਲਾਂ ਜਿਹੜਾ ਸੌਰਟ ਆਊਟ ਉਹ ਆਪਣੇ ਆਪ।
ਯੂਥ ਨੂੰ ਕੀ ਮੈਸੇਜ ਯੂਥ ਨੂੰ ਕੀ ਮੈਸੇਜ?
ਯੂਥ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਜੇ ਜੀ ਤੋਂ ਸੇਧ ਲਈਏ, ਜੋ ਸਾਡੇ ਅੱਜ ਨਵ ਨਿਯੁਕਤ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਹਨ। ਪੰਜ ਟਾਈਮ ਇਹ ਪੰਜ ਵਾਰੀ ਇਹ ਮਿਸਟਰ ਮਿਸਟਰ ਵਰਲਡ ਵਰਲਡ ਵੀ ਰਹਿ ਚੁੱਕੇ ਹਨ ਬਾਡੀ ਬਿਲਡਿੰਗ 'ਚ। ਤਾਂ ਇਹੋ ਜਿਹੇ ਯੂਥ ਇੱਕ ਪ੍ਰੇਰਨਾਦਾਇਕ ਸਰੋਤ ਹਨ ਪੂਰੇ ਸਮਾਜ ਵਾਸਤੇ ਕਿ ਨਸ਼ਿਆਂ ਤੋਂ ਰਹਿਤ ਰਹਿ ਕੇ ਅਜੋਕੇ ਯੁੱਗ 'ਚ ਜਿਹੜਾ ਸਭ ਤੋਂ ਮਤਲਬ ਵੱਡਾ ਜਿਹੜਾ ਅੱਜ ਗ੍ਰਹਿਣ ਲੱਗਿਆ ਹੋਇਆ ਸਮਾਜ ਨੂੰ, ਪੂਰੇ ਪੰਜਾਬ ਕੇ ਸਾਰੇ ਦੇਸ਼ ਨੂੰ ਲੱਗ ਰਿਹਾ ਕਿ ਉਹ ਨਸ਼ੇ ਦੀ ਜਿਹੜੀ ਸਿਰਜਣਾ ਚੱਲ ਰਹੀ ਹੈ, ਉਸ ਨੂੰ ਖਤਮ ਕਰਨ ਵਾਸਤੇ ਇਹੋ ਜਿਹੇ ਆਈਕੋਨ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਉਹ ਮੈਸੇਜ ਆਵੇ।